ਲਓ ਦੋਸਤੋ, ਹਾੜੀ ਦੀ ਫਸਲ ਆ ਚੁੱਕੀ ਆ ਹੁਣ। ਹੁਣ ਆਪਾਂ ਹਾੜੀ ਦੀ ਫਸਲ ਨੂੰ ਇੱਕ ਦੋ ਦਿਨ ਸਾਂਭਾਂਗੇ, ਉਹਦਾ ਕਰਕੇ ਥੋੜ੍ਹੇ ਜਿਹੇ ਬਿਜੀ ਰਵਾਂਗੇ। ਆ ਦੇਖੋ, ਅੱਜ ਆਪਾਂ ਮਸ਼ੀਨ ਲਾ ਰਹੇ ਹਾਂ ਤੇ ਕਣਕ ਐਨ ਜਮਾਂ ਪੱਕੀ ਪਈ ਆ। ਜੇ ਆਪਾਂ ਗੱਲ ਕਰ ਲਈਏ, ਆਹ ਦੇਖੋ ਜੀ, ਪ੍ਰਮਾਤਮਾ ਸਭ ਦੇ ਵਾਸਤੇ ਸੁੱਖ ਰੱਖੇ, ਸਭ ਦੇ ਦਾਣੇ ਆ ਜਿਹੜੇ, ਹਾੜੀ ਦੀ ਫਸਲ ਸਾਂਭੀ ਜਾਵੇ, ਕੋਈ ਅੱਗ ਤੋਂ, ਕੋਈ ਮੀਂਹ ਕਣੀ ਤੋਂ ਪ੍ਰਮਾਤਮਾ ਬਚਾ ਰੱਖੇ। ਤੇ ਦੇਖੋ ਫਸਲ ਕਿਵੇਂ ਪੱਕੀ ਖੜੀ ਆ, ਅੱਜ ਆਪਾਂ ਵੱਢ ਦਿਆਂਗੇ ਇਹਨੂੰ ਬਸ। ਆਹ ਦੇਖੋ ਚਾਰ ਚੁਫੇਰਾ। ਬਾਕੀ ਦਾ ਧੰਨਵਾਦ ਢਿੱਲੋਂ ਡੇਅਰੀ ਫਾਰਮ ਬਠਿੰਡਾ ਦੇਖਣ ਆਇਆਂ ਦਾ। ਤੇ ਦੋ ਚਾਰ ਦਿਨ ਹੁਣ ਆਪਾਂ ਬਿਜੀ ਰਵਾਂਗੇ ਕਣਕ ਦੇ ਵਿੱਚ ਤੇ ਹਾੜੀ ਦੀ ਫਸਲ ਹੁਣ ਵੱਢਾਂਗੇ। ਆਹ ਦੇਖੋ, ਪੁੱਤ ਫਿਰਦਾ ਬੱਲਾਂ ਬੁੱਲਾਂ ਨੂੰ ਦੇਖਦਾ ਤੇ ਇਹੀ ਸਾਂਭਦਾ ਪਾਲਦਾ। ਦੇਖੋ ਕਿਤੇ ਪਾਣੀ ਪਾਤਾ, ਲਾਈ ਆ ਥੋੜ੍ਹੀ ਜਿਹੀ ਸਬਜ਼ੀ। ਤੇ ਬਾਕੀ ਦਾ ਦੇਖੋ ਕਣਕ ਜਮਾਂ ਤਿਆਰ ਆ, ਅੱਜ ਵੱਢ ਦੇਣੀ ਆਪਾਂ। ਧੰਨਵਾਦ।